ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਚਰਚਾ ਕਰਾਂਗੇ ਰੁੱਖਾਂ ਦੀ ਜਿਹੜੀ ਅਹਿਮੀਅਤ ਕੀ ਹੈਗੀ ਆ, ਮਤਲਬ ਇਹ ਹੜ੍ਹਾਂ ਨੂੰ ਜਿਹੜੇ ਰੋਕਥਾਮ ਰੋਕ ਰੋਕਣ ਵਾਸਤੇ। ਮਤਲਬ ਗੱਲ ਸਾਡੇ ਕੋਲ ਪੰਜਾਬ ਦੇ ਕੋਲ ਬਾਰਾਂ ਹੁੰਦੀਆਂ ਸੀਗੀਆਂ, ਕੜਾਣਾ ਬਾਰ, ਗੰਜੀ ਬਾਰ, ਨੀਲੀ ਬਾਰ, ਇਹ ਬਾਰਾਂ ਹੁੰਦੀਆਂ ਸੀ। ਇਹ ਮਤਲਬ ਜਦੋਂ ਸਾਡਾ ਇੰਗਲਿਸ਼ ਇੰਗਲਿਸ਼ ਨੇ ਸਾਡਾ ਰਾਜ ਕੀਤਾ ਹੁੰਦੇ ਸੀ, ਇਹ ਦਰਿਆਵਾਂ ਦੇ ਕੰਢੇ ਜਿਹੜੇ ਜਗਾਵਾਂ ਹੁੰਦੀਆਂ ਸੀਗੀਆਂ। ਇਹ ਜਿਹੜੀਆਂ ਜਗ੍ਹਾ ਸੀ, ਜਦੋਂ ਫਿਰ ਕਨਾਲ ਨਹਿਰੀ ਕਲੋਨੀ ਖੁੱਲ੍ਹੀਆਂ ਹੈਗੀਆਂ, ਉੱਥੋਂ ਮਤਲਬ ਅ, ਨਹਿਰਾਂ ਬਣੀਆਂ ਹੈਗੀਆਂ, ਉੱਥੋਂ ਸਾਰੇ ਇਹ ਜੰਗਲ ਕੱਟੇ ਗਏ। ਇਹ ਤਾਂ ਸਾਡੇ ਪੰਜਾਬ ਦੀ ਗੱਲ, ਜਿਹੜਾ ਸਾਡਾ ਵੱਡੇ ਲੈਵਲ ਦਾ ਨੁਕਸਾਨ ਹੁੰਦਿਆਂ ਤੋਂ ਰਹਿ ਗਿਆ। ਸਾਨੂੰ ਮਤਲਬ ਇਸ ਤਰ੍ਹਾਂ ਸੀਗਾ ਵੀ ਇਹ ਅ, ਜਿਹੜੀ ਫੈਲਿੰਗ ਹੋਈ ਹੈ ਦਰਖਤਾਂ ਦੀ, ਸਾਨੂੰ ਹੁਣ ਹੁਣ ਦਾ ਅਸਰ ਪ- ਪਤਾ ਲੱਗ ਰਿਹਾ ਹੈ। ਜ਼ਿਆਦਾ ਬਰਸਾਤ ਅਸੀਂ ਹੜ੍ਹਾਂ ਦੇ ਮਾਰ ਚ ਆ ਰਹੇ ਹਾਂ। ਹੁਣ ਗੱਲ ਇੱਕ ਇੱਥੇ ਹੋਰ ਨਿਕਲ ਕੇ ਆ ਰਹੀ ਆ ਵੀ ਨਦੀਆਂ ਦੇ ਡੈਮ ਜੋ ਅਸੀਂ ਦੇਖਿਆ, ਲੱਕੜੀਆਂ ਤਰਦੀਆਂ ਸਾਨੂੰ ਦਿਖੀਆਂ, ਮਤਲਬ ਕਹਿੰਦਾ ਉਹ ਲੱਕੜੀਆਂ ਜਿਹੜੀ ਤਰਦੀਆਂ ਦਿਖੀਆਂ ਹੁਣ ਜਦੋਂ ਬਾ- ਪਿੱਛੋਂ ਮੀਂਹ ਪਿਆ, ਲੱਕੜੀਆਂ ਤਰਦੀ ਜਿਹੜੀ ਹੈ, ਇਹਦਾ ਮਤਲਬ ਕੀ ਹੋਇਆ? ਇਹਦਾ ਮਤਲਬ ਇਹ ਉੱਪਰ ਵੀ ਜਿਹੜਾ ਇਲੀਗਲ ਫੈਲਿੰਗ ਹੋ ਰਹੀ ਦਰਖਤਾਂ ਦੀ, ਜਿਹੜੀ ਇਲੀਗਲ ਜਿਹੜੀ ਦਰਖਤਾਂ ਦੀ ਕਟਾਈ ਹੋ ਰਹੀ ਹੈ, ਉਹ ਡੈਮ ਨਦੀਆਂ ਰਾਹੀਂ। ਆਪਾਂ ਇੱਕ ਪੁਸ਼ਪਾ ਨਾਂ ਦੀ ਮੂਵੀ ਸੀ, ਉਹ 'ਚ ਦੇਖਿਆ ਕਿਸ ਤਰ੍ਹਾਂ ਮਤਲਬ ਕਹਿਣ ਦਾ ਉਹ ਇਲੀਗਲ ਜਿਹੜੀ ਚੰਦਨ ਦੇ ਰੁੱਖਾਂ ਦੀ ਅ, ਕਟਾਈ ਕਰਕੇ ਦਰਿਆਵਾਂ ਰਾਹੀਂ ਰੋੜ੍ਹਦੇ, ਫਿਰ ਉਹ ਇਕੱਠੇ ਕਲੈਕਟ ਕਰ ਲੈਂਦੇ ਅੱਗੇ। ਇਹ ਖੇਤੀ, ਇਹ ਮਤਲਬ ਕਹਿਣ ਦਾ ਇਲੀਗਲ ਕੰਮ ਹੁੰਦਾ ਹੈਗਾ। ਸਾਡੇ ਜਿਹੜੇ ਉੱਪਰ ਸਾਡੇ ਪਹਾੜੀ ਇਲਾਕਿਆਂ ਵਿੱਚ ਹੋ ਸਕਦਾ ਇਹ ਬਹੁਤ ਵੱਡਾ ਇਲੀਗਲ ਇੱਕ ਚੱਲ ਰਿਹਾ ਉਹ ਸਿਸਟਮ। ਇਹ ਇਲੀਗਲ ਜਿਹੜਾ ਚੱਲ ਰਿਹਾ ਕੰਮ, ਉਹਦੇ ਕਰਕੇ ਸਾਡੇ ਦਰਖਤਾਂ ਦੀ ਫੈਲਿੰਗ ਜਿਹੜੀ ਹੋ ਰਹੀ ਆ, ਉਸ ਦਾ ਨੁਕਸਾਨ ਸਾਨੂੰ ਮਤਲਬ ਥੱਲੇ ਵੀ ਭੁਗਤਣਾ ਪੈ ਰਿਹਾ। ਸੋ ਪੰਜਾਬ ਦੇ ਅਸੀਂ ਕਿਉਂ ਚਰਚਾ, ਕਿਉਂਕਿ ਸਾਡੇ ਆਪਦੇ ਲੋਕਾਂ ਨੂੰ ਇੱਥੇ ਪੰਜਾਬ ਥੱਲੇ ਥੱਲੇ ਬੈਠਿਆਂ ਨੂੰ ਸਫਰ ਕਰਨਾ ਪਿਆ। ਚਾਲੀ ਸਾਲ ਬਾਅਦ ਅਸੀਂ ਮਤਲਬ ਹੜ੍ਹ ਦੇ ਏਡੇ ਵੱਡੇ ਭਿਅੰਕਰ ਉਹ ਚਾਹੇ ਸਾਡੇ ਲੋਕਾਂ ਦੀ ਜਾਨਾਂ ਗਈਆਂ, ਤੇ ਸਾਨੂੰ ਇਹ ਸਮਝਣਾ ਪੈਣਾ ਵੀ ਜੇ ਉੱਤੇ ਕਟਾਈ ਹੋਊਗੀ ਦਰਖਤਾਂ ਦੀ, ਤਾਂ ਉਹਦਾ ਜਿਹੜਾ ਕਲਾਈਮੇਟ ਚੇਂਜ ਆਪਾਂ ਗੱਲ ਕਰਦੇ ਹਾਂ, ਸਾਰਾ ਸਿਹਰਾ ਤਾਂ ਬੰਨ੍ਹਿਆ ਜਾਊਗਾ, ਪਰ ਉਹ ਕਲਾਈਮੇਟ ਚੇਂਜ ਐਕਚੁਅਲ 'ਚ ਲਿਆਊਗਾ ਮਤਲਬ। ਤਾਂ ਉਸ ਲਈ ਸਾਡੀ ਜਿਹੜੀ ਫ- ਉਹ ਉਹਦਾ ਸਾਨੂੰ ਜਿਹੜੇ ਰੁੱਖਾਂ ਦੀ ਕਟਾਈ ਦਾ ਨੁਕਸਾਨ ਹੈਗਾ ਸੀ, ਸਾਡੀਆਂ ਜਿਹੜੀ ਬਾਰਾਂ ਜਦੋਂ ਕੱਟੀਆਂ ਗਈਆਂ, ਬਾਰਾਂ ਚ ਰੁੱਖ ਕੱਢੇ ਗਏ, ਉਹ ਸਾਨੂੰ ਨੁਕਸਾਨ ਹੁਣ ਜਿਹੜਾ ਲੰਬੇ ਸਮੇਂ ਬਾਅਦ ਤੁਹਾਨੂੰ ਭੁਗਤਣਾ ਪੈ ਰਿਹਾ। ਵੀ ਰੁੱਖ ਲਗਾ ਕੇ ਐਫੋਰੈਸਟੇਸ਼ਨ ਕਰਕੇ ਸਹੀ ਜਿਹੜੇ ਸਾਡਾ ਇਹ ਜਿਹੜਾ ਸਿਸਟਮ ਹੈਗਾ ਠੱਲ੍ਹ ਪੈ ਸਕਦੀ ਹੈਗੀ ਆ। ਇਸ ਲਈ ਜਿਹੜੇ ਸਾਡੇ ਨਦੀਆਂ ਵਿੱਚ ਹੁਣ ਲੱਕੜਾਂ ਦਿਖੀਆਂ ਸਾਨੂੰ ਆਉਂਦੀਆਂ, ਜਿਹੜੇ ਅ, ਜਦੋਂ ਹੜ੍ਹ ਪਾਣੀ ਆਇਆ ਡੈਮ ਰਾਹੀਂ, ਤਾਂ ਸਾਨੂੰ ਲੱਗਦਾ ਹੈਗਾ ਵੀ ਉਹ ਇਲੀਗਲ ਫੈਲਿੰਗ ਕਰਕੇ ਹੀ ਸਾਰਾ ਸਿਸਟਮ ਹੈਗਾ। ਇਹ ਸਾਰਾ ਮੈਨ ਮੇਡ ਡਿਜ਼ਾਸਟਰ ਹੈਗਾ ਸਾਡੇ ਜਿਹੜੇ ਸਾਡੇ ਹੜ੍ਹ ਜਿਹੜੇ ਆਏ ਸਾਡੇ। ਧੰਨਵਾਦ ਜੀ।